ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਥੇੜੀ ਸਾਹਿਬ। ਜਦੋਂ ਦਸ਼ਮੇਸ਼ ਪਿਤਾ ਜੀ ਆਏ ਤਾਂ ਇੱਥੇ ਹੁਕਮਨਾਥ ਜੋਗੀ ਰਹਿੰਦਾ ਸੀ। ਉਸ ਦਾ ਇੱਕ ਡੇਰਾ ਸੀ ਤੇ ਉਸ ਦੇ ਚੇਲੇ ਸਨ, ਆਟੇ ਵਾਲੀ ਚੱਕੀ ਸੀ ਤੇ ਗਾਵਾਂ ਦਾ ਵੱਗ ਸੀ। ਹੁਕਮਨਾਥ ਨੇ ਹੱਠ ਯੋਗ ਜ਼ਰੀਏ ਤਿੰਨ ਸਿੱਧੀਆਂ ਪ੍ਰਾਪਤ ਕੀਤੀਆਂ ਹੋਈਆਂ ਸਨ। ਪਹਿਲੀ ਸੀ ਮਨੋਵੇਗ। ਇਸ ਦਾ ਭਾਵ ਇਹ ਸੀ ਕਿ ਉਹ ਜਿੱਥੋਂ ਤੱਕ ਜੀ ਚਾਹੇ ਘੁੰਮ ਸਕਦਾ ਸੀ। ਇਸ ਕਰਕੇ ਉਸ ਦੇ ਚੇਲੇ ਦੂਰ ਦੂਰ ਤੱਕ ਗਜ਼ਾ ਕਰਕੇ ਰਾਤ ਨੂੰ ਡੇਰੇ ਤੇ ਵਾਪਸ ਆ ਜਾਂਦੇ ਸਨ। ਦੂਜੀ ਸਿੱਧੀ ਸੀ ਵਸ਼ੀਕਰਨ। ਇਸ ਨਾਲ ਉਹ ਕਿਸੇ ਨੂੰ ਵੀ ਆਪਣੇ ਵੱਸ ਵਿੱਚ ਰੱਖ ਸਕਦਾ ਸੀ। ਇਸ ਦੇ ਬਲ ਨਾਲ ਉਹ ਲਵੇਰੀਆਂ ਗਊਆਂ ਦੇ ਵੱਛੇ ਨਾਲ ਹੁੰਦੇ ਹੋਏ ਵੀ ਨਹੀਂ ਸਨ ਚੁੰਘਦੇ। ਤੀਜੀ ਕਰਾਮਾਤ ਸੀ ਕਿ ਉਹ ਇੱਕ ਚੀਜ਼ ਤੋਂ ਅਨੇਕਾਂ ਚੀਜ਼ ਦਿਖਾ ਜਾਂ ਬਣਾ ਸਕਦਾ ਸੀ। ਇਸ ਕਰਕੇ ਯੋਗੀ ਖਿਚੜੀ ਦੀ ਰਿੱਝੀ ਹੋਈ ਇੱਕ ਤੌੜੀ ਨਾਲ ਸਾਰਿਆਂ ਲਈ ਆਹਾਰ ਤਿਆਰ ਹੋ ਜਾਂਦਾ ਸੀ। ਜਦੋਂ ਦਸ਼ਮੇਸ਼ ਪਿਤਾ ਜੀ ਇਸ ਜਗ੍ਹਾ ਤੇ ਆਏ ਤਾਂ ਹੁਕਮਨਾਥ ਜੋਗੀ ਨੇ ਆਪਣੀਆਂ ਅਨੇਕਾਂ ਕਰਾਮਾਤਾਂ ਦਿਖਾਉਣੀਆਂ ਚਾਹੀਆਂ, ਪਰ ਗੁਰੂ ਜੀ ਨੇ ਆਪਣੇ ਤੀਰ ਦੀ ਨੋਕ ਨਾਲ ਸਾਰੀਆਂ ਕਰਾਮਾਤਾਂ ਖਿੱਚ ਲਈਆਂ, ਜਿਸ ਕਰਕੇ ਹੁਕਮਨਾਥ ਬਹੁਤ ਜ਼ਿਆਦਾ ਸ਼ਰਮਿੰਦਾ ਹੋਇਆ ਤੇ ਉਹ ਰਾਤੋਂ ਰਾਤ ਸਮਾਨ ਚੁੱਕ ਕੇ ਆਪਣੇ ਚੇਲਿਆਂ ਨਾਲ ਇੱਥੋਂ ਕੂਚ ਕਰ ਗਿਆ। ਤੇ ਹੁਣ ਇਸ ਜਗ੍ਹਾ ਤੇ ਪਵਿੱਤਰ ਗੁਰਦੁਆਰਾ ਸੁਸ਼ੋਭਿਤ ਹੈ ਤੇ ਸੰਗਤਾਂ ਦੂਰੋਂ ਨੇੜੋਂ ਆ ਕੇ ਦਰਸ਼ਨ ਕਰਦੀਆਂ ਹਨ ਤੇ ਲਾਹੇ ਪ੍ਰਾਪਤ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।